ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਰਣਜੀਤ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਗੱਭਣ ਆ ਤੇ ਬਾਕੀ ਸੂਈਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਕਿਰਪਾ ਮਾਲਕ ਦੀ ਜੀ, ਤੁਸੀਂ ਸੁਣਾਓ ਹੋਰ?
ਸਭ ਠੀਕ ਠਾਕ ਜੀ।
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਵਿਕ ਗਿਆ ਪਿਛਲਾ ਮਾਲ ਫਿਰ?
ਪਿਛਲਾ ਤੇ ਵਿਕ ਗਿਆ।
ਤੇ ਅੱਜ ਰੇਟ ਨਿੱਕੇ ਨਿੱਕੇ?
ਅੱਜ ਉਹੋ ਹੀ ਰੇਟ, ਤੈਨੂੰ ਪਤਾ ਮੇਰੇ।
ਅੱਜ ਤੇ ਕਹਿੰਦੇ ਨਿੱਕੇ ਤੋਂ ਵੀ ਨਿੱਕੇ ਕਰ ਦੇਣੇ।
ਅੱਜ ਕਰ ਦੇਣਾ ਸਭ ਕੁਝ, ਅੱਜ ਪੱਲਿਓਂ ਦੇ ਦੇਣੇ।
ਅੱਛਾ।
ਦੇ ਦੇਣਾ ਪੱਲਿਓਂ ਅੱਜ।
ਤਾਈਓ ਵੀਰ ਤੁਹਾਡੀ ਵੀਡੀਓ ਉਡੀਕਦੇ ਰਹਿੰਦੇ ਆ।
ਅੱਜ ਪੱਲਿਓਂ ਮਾਰ ਦੇ, ਪੱਲਿਓਂ ਪਾ ਦੂੰਗਾ।
ਠੀਕ ਆ।
ਲੱਗਿਆਂ 'ਚ ਜਾਣ ਦੇਣੀ ਅੱਜ, ਲੱਗੇ ਜੋ ਲੱਗੇ ਉਹ 'ਚ ਹੀ ਜਾਣਗੀਆਂ।
ਠੀਕ ਆ।
ਹਾਂ।
ਚਲੋ ਨਾਮ ਨਾਮ ਦੱਸ ਦਿਓ ਇੱਕ ਵਾਰੀ।
ਕਮਾਈ ਨਹੀਂ ਕਰਨੀ। ਨਾਮ ਮੇਰਾ ਰਣਜੀਤ ਸਿੰਘ।
ਹਾਂਜੀ।
ਪਿੰਡ ਢਡਿਆਲਾ ਨੱਤ, ਪੱਤੀ ਮਿਰਜੋਵਾਲੀ।
ਠੀਕ ਆ।
ਜ਼ਿਲ੍ਹਾ ਗੁਰਦਾਸਪੁਰ।
ਤੇ ਬਟਾਲਾ ਬਿਲਕੁਲ ਨਾਲ ਹੀ ਹੈ ਨਾ?
ਬਟਾਲਾ 2 ਕਿਲੋਮੀਟਰ।
ਬਾਈਪਾਸ ਦੇ ਉੱਪਰ।
ਬਾਈਪਾਸ ਦੇ ਉੱਤੇ ਨਾਲ ਲਾਗੇ ਪਿੰਡ ਧੀਰ, ਉਹਦੇ ਨਾਲ ਹੀ ਬਹਿ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
98550।
ਹਾਂਜੀ।
94190।
ਠੀਕ ਹੈ। ਚਲੋ ਸ਼ੁਰੂਆਤ ਫਿਰ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਹੀ ਆ, ਚੰਗੇ ਕੱਦ ਕਾਠ ਵਾਲੀ ਗਾਂ ਵਾ, ਭਾਰੇ ਢਾਂਚੇ ਦੀ ਆ। ਤੇ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਦੁੱਧ ਕਿੰਨਾ ਤਿਆਰ ਪੱਕਾ ਇਹਦੇ ਕੋਲ?
ਹਰਪ੍ਰੀਤ ਭਾਜੀ, ਕਹਿਣ ਨੂੰ 14 ਕਿਲੋ ਕਹਿ ਦਿੱਤਾ।
ਅੱਛਾ।
13 ਕਿਲੋ ਲੀਟਰ ਦਾ ਦਊਂਗਾ।
ਪੱਕਾ ਤਿਆਰ ਜਿਹੜਾ?
ਪੱਕਾ।
ਅੱਛਾ।
ਠੀਕ ਆ, ਕੱਲ੍ਹ ਹੀ ਮੇਰੇ ਕੋਲ ਗਾਂ ਆਈ ਆ, ਦੋ ਚਵਾਈਆਂ ਹੋਈਆਂ ਇਹਦੀਆਂ ਆਣ ਕੇ।
ਠੀਕ ਆ।
ਹਾਂ, 13 ਕਿਲੋ ਜਿਹਨੂੰ ਠੰਡਾ ਕਰਕੇ, ਠੰਡਾ ਕਰਕੇ ਮੇਰੇ ਡੰਗ ਚਾਰ ਡੰਗ ਇੱਥੇ ਗਾਈ ਚੋ ਲੈਣ।
ਅੱਛਾ।
ਜੇ ਦੁੱਧ ਘੱਟ ਨਹੀਂ ਤੇ ਸਾਈ ਵਾਪਸ।
ਤੇ ਗਾਂ ਛੱਡ ਜਾਣਾ।
ਗਾਂ ਛੱਡ।
ਤੇ ਆ ਵੱਛੀ ਮਗਰ?
ਵੱਛੀ ਜੀ ਮਗਰ।
ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਮਹੀਨੇ ਦੇ ਲਾਗੇ ਬੰਨੇ ਦੀ ਵੱਛੀ
ਮਹੀਨੇ ਕੁ ਦਾ ਮਹੀਨਾ ਹੋ ਗਿਆ ਵੀ, ਮਹੀਨੇ ਤੋਂ 2-4 ਦਿਨ ਉੱਤੇ ਹੀ ਆ।
ਉੱਤੇ ਹੀ ਆ, ਬਾਹਰ ਹੀ ਆ, ਅੰਦਰ ਨਹੀਂ ਆ।
ਐਵੇਂ ਅਸੀਂ ਆਖੀਏ ਘੱਟ ਆ, ਮਹੀਨੇ ਤੋਂ ਉੱਤੇ ਆ 5-4 ਦਿਨ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਗਰਮੀ ਵੀ ਬੜੀ ਆ, ਹੁਣ ਗਾੜੀ ਮੌਸਮ ਸੈੱਟ ਹੋ ਜਾਣਾ ਹੁਣ ਥੋੜ੍ਹਾ। ਦੁੱਧ ਹੁਣ 13-14 ਲੀਟਰ ਮੌਕੇ ਤੇ ਜਿਹੜਾ ਕਹਿੰਦੇ ਕਿ ਹੈਗਾ ਪੱਕਾ। ਤੇ ਇਹਦਾ ਫਿਰ ਮੁੱਲ ਜਾਇਜ਼ ਜਿਹਾ ਬਿਲਕੁਲ ਹੀ।
ਹਰਪ੍ਰੀਤ ਭਾਜੀ, ਜੇ ਤੇ ਹੁੰਦੀ ਨਾੜੂ ਤੇ।
ਹਾਂਜੀ।
ਵੱਛੀ ਵੇ ਗਾਂ ਵੇਚ ਦਿੰਦਾ ਮੈਂ 50,000 ਦੀ।
ਅੱਛਾ।
ਹੁਣ ਮਹੀਨਾ ਅਗਲਾ ਚੋ ਲਈ ਆ, ਮੈਂ ਵੀ ਹਿਸਾਬ ਨਾਲ ਲਈ ਆ।
ਅੱਛਾ।
ਹਾਂ।
ਤੇ ਹਿਸਾਬ ਨਾਲ ਗਾਂ ਦੇ ਦੇਣੀ?
ਹਿਸਾਬ ਨਾਲ ਹੀ ਦੇ ਦੇਣੀ। ਮੈਂ ਤੁਹਾਨੂੰ ਦੱਸਿਆ ਵੀ ਅੱਜ ਰੋਟੀ ਵੀ ਨਹੀਂ ਲੈਣੀ ਆਖੋ ਤੇ ਰੋਟੀ ਵੀ ਛੱਡਤੀ ਅੱਜ।
ਅੱਛਾ।
ਜਾਣ ਦੋ ਅੱਜ।
ਤੇ ਬਾਅਦ ਚ ਕਿੱਥੋਂ ਖਾਣੀ ਰੋਟੀ?
ਰੋਟੀ ਬਾਬਾ ਤੇ ਨਾਨਕ ਦੇਣ ਵਾਲਾ।
ਠੀਕ ਆ।
ਰਾਮਦਾਸ ਦੇਈ ਜਾਂਦਾ ਬੜੀ ਸੋਹਣੀ।
ਠੀਕ ਆ।
ਹਾਂਜੀ, ਹਾਂਜੀ।
ਤੇ ਚਲੋ ਫਿਰ ਦੱਸੀਏ ਮੁੱਲ ਇਹਦਾ।
ਹਰਪ੍ਰੀਤ, ਰੇਟ ਭਾਜੀ ਇਹਦਾ 36,000।
36,000।
ਹਾਂ।
ਤੇ ਕਿੰਨਾ?
ਹੁਣ ਦੱਸੋ ਕਿੱਥੇ ਮੁਕਾਉ?
ਕਿੱਥੇ ਮੁਕਾ ਦਈਏ?
ਦੱਸੋ।
ਕਿੰਨੇ ਦੇ ਮੁਕਾ ਦਈਏ?
ਤੁਸੀਂ ਦੱਸੋ ਹੁਣ।
ਇੱਕੋ ਗੱਲ ਕਰ ਦਈਏ,
ਇੱਕੋ ਹੀ ਗੱਲ, ਇੱਕੋ ਹੀ ਗੱਲ ਕਰਨੀ ਬਸ, ਇੱਕੋ ਹੀ ਗੱਲ।
32 ਦੇ ਮੁਕਾ ਦਈਏ ਫਿਰ।
ਹਰਪ੍ਰੀਤ ਭਾਈ, 31,000 ਦੀ ਗਾਂ, 500 ਰੁਪਇਆ ਛੋੜ।
ਅੱਛਾ, ਪੂਰੇ 30 ਦੇ ਕਰੋਗੇ, 500 500 ਛੱਡੋ ਪਰਾਂ।
ਠੀਕ ਜੇ? ਜਾਂ 30 ਦੀ, 30 ਦੀ ਹੋ ਜੇ।
ਅੱਛਾ, ਠੀਕ ਹੈ,
ਗਾਂ ਥੱਲੇ ਬਹਿ ਕੇ ਵੇਖਿਓ, ਆਹ ਵੇਖਿਓ ਚਵਾ ਗਾਂ ਦਾ।
ਠੀਕ ਹੈ,
ਮੈਂ ਉਹਨਾਂ ਕਦੀ ਧਾਰਾਂ ਨਹੀਂ ਥੱਲੇ ਮਾਰੀਆਂ ਗਾਂ ਦੀਆਂ।
ਠੀਕ ਹੈ। ਆਹ ਅਗਲੇ ਥਣਾਂ ਦਾ ਚਵਾ ਜੇ, ਕਾਫੀ ਮੋਟੀ ਧਾਰ ਆ ਜਿਹੜੀ, ਤੇ ਆ ਪਿਛਲੇ ਥਣਾਂ ਦਾ ਚਵਾ ਵੀ ਜਿਹੜਾ ਦੇਖ ਸਕਦੇ ਜੀ। ਠੀਕ ਹੈ ਜੀ।
ਠੀਕ ਹੈ ਜੀ, ਮਰਜ਼ੀ ਆਪਣੀ ਹੈ, ਵੱਛੀ ਛੱਡਣੀ ਆ ਛੱਡੋ, ਨਹੀਂ ਛੱਡਣੀ ਨਾ ਛੱਡੋ।
ਅੱਛਾ, ਠੰਡੀ ਧੀਰੀ ਆ ਕਿ।
ਹਾਂ ਹਾਂ, ਵੱਛੀ
ਤੇ ਹੁਣ ਆਹ ਗਾਂ ਜਿਹੜੀ ਆ ਗਈ ਆਪਣੇ ਕੋਲ, ਇਹਦੇ ਕੋਲ ਦੁੱਧ ਕਿੰਨਾ ਜੇ?
ਹਰਪ੍ਰੀਤ ਭਾਈ ਵਿਖਾਵਾ ਤੇ ਕਰੂਗੀ 8 ਕਿਲੋ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਮੈਂ ਲਾਮਾ ਨਹੀਂ ਲੈਣਾ, ਪਤਾ ਮੁੜ ਕੇ ਜਿਹੜਾ ਲਾਮਾ ਲੈਣਾ ਉਹ ਮਾੜਾ।
ਅੱਛਾ,
ਮੇਰੇ ਕਿੱਲੇ ਇੱਥੇ ਫੇਰ ਇਹਨੂੰ ਵੀ 2 ਦਿਨ ਚੋਲਣਾ, 7.5 7 ਕਿਲੋ ਦੁੱਧ ਲੀਟਰ ਦਾ ਦਊਂਗਾ ਇਹਦੇ ਥੱਲੇ ਹੁਣ।
ਹਾਂ, ਅੱਛਾ ਅੱਛਾ।
ਹਾਂਜੀ, ਤੇ ਚਵਾ ਇਹਦਾ ਵੀ ਵਿਖਾ ਦੇਣਾ, ਵੇਖਿਓ ਗਾਂ ਦਾ ਚਵਾ,
ਤੋਰੋ ਫਿਰ ਇਹਨੂੰ ਵੀ ਦਿਖਾਈ ਦਾ ਫਿਰ। ਠੰਡੀ ਧੀਰੀ ਆ ਵੀ ਪੂਰੀ।
ਆਹ ਵੇਖਿਓ।
ਅਗਲੇ ਥਣਾਂ ਦਾ ਚਵਾ ਜੇ। ਠੀਕ ਆ, ਚਲੋ ਫਿਰ ਤੋਰੋ।
ਓਕੇ
7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਇਹਦੇ ਕੋਲ। ਇਹ ਬੱਚੇ ਤੋਂ ਬਿਨਾਂ ਬੱਚਾ ਨਹੀਂ ਹੈਗਾ ਇਹਦਾ। ਤੇ ਇਹਦਾ ਮੁੱਲ ਫਿਰ, ਮੁੱਲ ਦੱਸ ਦਈਏ ਇਹਦਾ ਆਪਾਂ।
ਹਰਪ੍ਰੀਤ ਭਾਈ, ਜੇ ਇਹਦੇ ਹੁੰਦਾ ਬੱਚਾ ਇਹ ਤਾਂ ਤੁਹਾਨੂੰ ਪਤਾ ਹੀ ਇਹਨੇ ਦੀ ਵਿਕਣੀ।
ਹਾਂਜੀ ਹਾਂਜੀ ਹਾਂਜੀ।
ਹੁਣ ਜਾਇਜ਼ ਮੁੱਲ
ਕਿੰਨਾ?
17,000।
17,000।
ਹਾਂਜੀ,
ਵਿੱਚੋਂ ਕੋਈ ਮਾਣ ਤਾਣ
ਹਜ਼ਾਰ ਕਰ ਦਈਏ,
ਹਜ਼ਾਰ ਹੋਰ ਕਰ ਦਈਏ, 15 ਦੀ ਜਾਂਦੀ ਹੈ।
15,000 ਦੀ ਫਿਕਸ ਰੇਟ।
ਅੱਛਾ,
ਮੈਂ ਤੁਹਾਨੂੰ ਪਤਾ ਮੈਂ ਮੰਗਦਾ ਹੀ ਉਹਨੇ ਨਾ, ਇਹ 'ਚ ਛੋੜ ਹੀ ਹੁੰਦੀ ਆ।
ਠੀਕ ਆ, ਬਿਲਕੁਲ ਲੈਣ ਦੇਣ ਵਾਲੀ ਗੱਲ ਆ।
ਹਾਂਜੀ ਹਾਂਜੀ, ਲੈਣ ਦੇਣ ਵਾਲੀ ਗੱਲ।
ਠੀਕ ਆ,
ਚਲੋ ਮਾਣ ਤਾਣ ਕਰਾਂਗੇ ਵੀਰ ਭਰਾ ਦਾ, ਇਹ ਨਹੀਂ ਗੱਲ, ਮਾਣ ਤਾਣ ਸਾਰੀਆਂ 'ਚ ਹੋਊਗਾ, ਥੋੜਾ ਬਹੁਤਾ ਕਰੂੰਗਾ ਜਿੰਨੇ ਜੋਗਾ ਵਾਂ।
ਥੋੜਾ ਬਹੁਤਾ ਹੋ ਜਾਊਗਾ। ਅੱਛਾ, ਠੀਕ ਹੈ,
ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਐਰਕਾ ਲੱਗਿਆ ਜੀ ਦੇਣੇ ਰੋਟੀ, ਐਰਕਾ ਨਹੀਂ ਲੈਣੀ ਰੋਟੀ, ਅਗਲੀਆਂ ਚਲੋ ਅਗਲੀ ਵੀਡੀਓ 'ਚ ਲਵਾਂਗੇ।
ਠੀਕ ਹੈ, ਉਦੋਂ ਕਿਤੇ ਡਬਲ ਨਾ ਕਰ ਦਿਓ।
ਹਾਂਜੀ, ਨਹੀਂ ਕਰਦਾ, ਤੁਹਾਨੂੰ ਪਤਾ ਹੀ ਮੇਰੇ ਰੇਟ ਦਾ ਅੱਗੇ ਪਹਿਲਾਂ ਹੀ ਪਤਾ ਤੁਹਾਨੂੰ, ਅੱਗੇ ਵੀ ਤੁਹਾਡਾ ਮੈਨੂੰ ਤੁਹਾਨੂੰ ਪਤਾ ਹੀ ਹੈ ਮੇਰਾ।
ਠੀਕ ਹੈ। ਤੇ ਚਲੋ ਹੁਣ ਇਹ ਇੱਕ ਹੋਰ ਇੱਕ ਆ ਜਰਸੀ ਤੁਹਾਨੂੰ ਦਿਖਾਉਣੀ ਆ, ਇਹ ਵੀ ਬਿਨਾਂ ਬੱਚੇ ਤੋਂ ਆ। ਤੇ ਆ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਇਹਦੇ ਕੋਲ ਦੁੱਧ ਕਿੰਨਾ ਜੇ?
ਹਰਪ੍ਰੀਤ ਭਾਈ, ਇਹਦੇ ਥੱਲੇ ਦੁੱਧ 8 ਕਿਲੋ ਆ।
ਅੱਛਾ, ਹਾਂਜੀ।
ਠੀਕ ਹੈ ਜੀ, ਇਹ ਗਾਲੇ ਥਣ ਦੀ ਬਹਿਣੀ ਵਾਲੇ ਦੀ ਤੇਲ ਆ।
ਅੱਛਾ, ਇੱਕ ਥਣ ਨਹੀਂ ਇਹਦਾ ਹੈਗਾ।
ਹਾਂਜੀ, ਇਹ ਗਾਂ ਆਈ ਤੇ ਬੜੀ ਮਹਿੰਗੀ ਵੀ ਆ।
ਅੱਛਾ
ਇੱਕ ਰਿਸ਼ਤੇਦਾਰ ਸਾਡੇ ਇੱਕ 15 ਦੀ ਗਾਂ ਚੱਲੀ ਲਈ ਮੱਖੂ ਤੋਂ, ਸੂਈ ਨੂੰ ਇਹਨੂੰ 5-6 ਮਹੀਨੇ ਹੋਏ ਆ ਤੇ ਇਹਦਾ ਥਣ ਖਰਾਬ ਹੋ ਗਿਆ।
ਅੱਛਾ ਅੱਛਾ ਅੱਛਾ,
ਹੁਣ ਮੈਂ ਲੈ ਆਇਆ ਤਾਂ ਆਪ।
ਠੀਕ ਆ।
ਹਾਂਜੀ ਹਾਂਜੀ,
ਤੋਰੋ ਫਿਰ ਇੱਕ ਵਾਰੀ ਇਹਨੂੰ। ਇਹਨਾਂ ਦੇ ਸੱਜਰ ਨੇ ਦੁੱਧ ਵੀ ਚੰਗਾ ਕੱਢਿਆ ਹੋਣਾ।
ਇਹ ਥੱਲੇ ਭਾਜੀ 26 ਲੀਟਰ ਦੀ ਐਵਰੇਜ ਲਈ ਉਹਨੇ।
ਅੱਛਾ, ਠੀਕ ਹੈ।
ਹਾਂਜੀ, 26 ਲੀਟਰ ਚੋਂਦੇ ਰਹੇ।
ਬਾਕੀ ਚਲੋ ਹੁਣ ਤੇ ਤੋਕੜ ਹੋ ਗਈ ਆ।
ਓਏ
ਚੰਗੇ ਕੱਦ ਕਾਠ 'ਚ ਆ ਜਿਹੜੀ ਹੈਗੀ, ਜਰਸੀ ਕ੍ਰੋਸ ਆ, ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ। ਹੁਣ ਮੌਕੇ ਤੇ 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਈ, ਮੁੱਲ ਕਰਨ ਨੂੰ ਤੇ ਬੜਾ ਕਰ ਦਈਦਾ ਜਿਹਦੀ ਗਾਂ ਹੈ।
ਅੱਛਾ।
ਤੁਹਾਨੂੰ ਪਤਾ ਹੀ ਆ।
ਜਾਇਜ਼ ਜਿਹਾ ਕਰੀਏ।
ਜਾਇਜ਼ ਹੀ ਦੇਣੀ।
ਜਾਇਜ਼।
ਜਾਇਜ਼ ਦਊਂ।
ਕਿੰਨੇ ਦੀ?
12,000 ਦੀ ਦੇ ਦਈਏ।
12,000 ਦੀ?
ਹਾਂ।
ਹੋਰ ਕਰ ਦਈਏ ਮਾਣ।
10,000 ਦੀ ਦੇ ਦਈਏ।
10,000 ਜੈਸ ਨੋ ਆ।
ਤੁਸੀਂ ਗਾੜੀ ਦੱਸੋ ਹੁਣ।
ਇੱਕੋ ਗੱਲ ਕਰ ਦਈਏ ਫਿਰ।
ਇੱਕੋ ਗੱਲ, ਇੱਕੋ ਹੀ।
ਜਿੰਨੇ ਲੀਟਰ ਓਨੇ ਹਜ਼ਾਰ।
ਚਲੋ ਇਦਾਂ ਕਰ ਲਓ।
ਅੱਛਾ।
ਇਦਾਂ ਹੀ ਹੋ ਜੂ।
ਜਿੰਨੇ ਲੀਟਰ ਓਨੇ ਹਜ਼ਾਰ। 8 ਲੀਟਰ ਤੇ 8000।
ਲੀਟਰ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਇੱਕ ਆ ਗਾਂ ਐਂਡ ਤੇ ਗੱਭਣ ਰਹਿ ਗਈ ਆ। ਇਹ ਕਿੰਨੇ ਕੁ ਚਿਰ ਦੀ ਕੱਚੀ ਜੀ?
ਹਰਪ੍ਰੀਤ ਭਾਜੀ, ਓਏ ਜਾਓ।
ਚਲੋ ਡਰਦੀ ਡਰਦੀ ਜੀ ਹੈ, ਹੈਗੀ ਸਾਹੀਵਾਲ ਜਰਸੀ ਕ੍ਰੋਸ ਆ।
ਇਹ ਘਰੋਂ ਹੀ ਨਹੀਂ ਕੱਢੀ ਹਰਪ੍ਰੀਤ ਭਾਜੀ।
ਠੀਕ ਆ।
ਇਹ ਨੱਥ ਵੀ ਮੈਂ ਹੀ ਕੱਢੀ ਆ, ਖਲਿਆਰਾ ਮੈਂ ਪਾਇਆ ਇਹਦੇ, ਘਰੋਂ ਨਹੀਂ ਕੱਢੀ, ਗੱਡੀ 'ਚ ਲੱਗਣ ਲੱਗਿਆ ਡਰਦੀ।
ਠੀਕ ਆ।
ਸਾਂਭੀ ਸੁੰਭੀ ਚੰਗੀ ਆ ਤਾਂ।
ਸਾਂਭੀ ਚਲੋ ਚੰਗੀ ਆ, ਕੱਦ ਕਾਠ ਵੀ ਚੰਗਾ ਵਾ।
ਕੱਦ ਵੀ ਚੰਗਾ, 20 ਕਿਲੋ ਦੁੱਧ ਚੋਇਆ ਪਿਛਲੇ ਸੂਏ ਇਹਦੇ ਥੱਲੇ।
ਠੀਕ ਆ। 20 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਉਂਦੀ ਰਹੀ ਆ। ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣਾ ਕਿੰਨੇ ਦੁੱਧ ਵਾਲੀ ਆ। ਬਾਕੀ ਇਹ ਆ ਵੀ ਹਵਾਨਾ ਚੰਗਾ ਭਰਨਾ ਇਹਨੇ, ਥੱਲਿਓਂ ਚੰਗੀ ਆ। ਤੇ ਕਿੰਨੇ ਕੁ ਮੁੱਲ ਵਾਲੀ ਆ ਇਹ?
ਭਾਜੀ? ਮੁੱਲ ਇਹਦਾ ਵੀਡੀਓ ਤੇ ਕਰ ਦਾਂਗੇ।
ਅੱਛਾ, ਫੋਨ ਤੇ ਕਰ ਦੋਗੇ?
ਫੋਨ ਤੇ ਹੋ ਜਾਊਗਾ ਜੀ।
ਹੁਣ ਕੱਚੀ ਦਾ ਕਰ
ਹੁਣ ਕੱਚੀ ਦਾ ਵੱਖਰਾ ਹੋ ਜਾਊਗਾ, ਜਦੋਂ ਸਾਂਭ ਲਾਂਗੇ ਉਦੋਂ ਵੱਖਰਾ ਹੋ ਜਾਊਗਾ।
ਕਿੰਨਾ ਟਾਈਮ ਖੜਦੀ ਆ?
ਉਹ ਤੇ 20 ਦਿਨਾਂ ਦੇ ਆ, ਮੈਂ ਮਹੀਨਾ ਕਰਕੇ ਕਹਿ ਦੇਣਾ।
ਠੀਕ ਆ।
ਕਿਉਂ ਜੀ?
ਚਲੋ ਮਹੀਨਾ ਤੁਸੀਂ ਕਹਿੰਦੇ ਜੇ, ਪਰ ਫਿਰ ਵੀ ਨਾ ਅਗਲਾ ਜਾ ਕੇ ਚੈੱਕ ਕਰਾ ਲੇ।
ਬਸ, ਬਸ, ਬਸ।
ਚੈੱਕ ਕਰਾ ਲੇ ਭਾਵੇਂ।
ਸਾਰਾ ਕੁਝ ਕਰਾ ਲੇ।
ਬਾਅਦ ਚ 2-3 ਦਿਨਾਂ ਚ ਦੱਸ ਦੇ ਤੁਹਾਨੂੰ।
ਬਸ, ਬਸ, ਬਸ।
ਜੋ ਜੇ ਕੋਈ ਵਾਧਾ ਘਾਟਾ ਵਾ ਇੱਥੇ ਚੈੱਕ ਕਰਾ ਲੇ।
ਨਹੀਂ, ਇੱਥੇ ਕਰਾ ਲੇ, ਬਹੁਤੀ ਗੱਲ ਆ। ਇੱਥੇ ਚੈੱਕ ਕਰਾ ਲੇ, ਇਹ ਚ ਕਿਹੜੀ ਗੱਲ ਆ?
ਹਾਂਜੀ, ਹਾਂਜੀ।
ਹਾਂ।
ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਸ, ਮਿਹਰਬਾਨੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।